ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਗੁਰਿੰਦਰ ਧੂੜੀਆ। ਜਿਵੇਂ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਆ ਤੇ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰਦੇ ਆ ਕਿ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ, ਕਿਹੜੀ ਪਾਰਟੀ ਨੂੰ ਚਾਹੁੰਦੇ ਆ ਤੇ ਕਿਹੜੀ ਪਾਰਟੀ ਨੇ ਉਹਨਾਂ ਦੇ ਕੰਮ ਕੀਤੇ ਆ। ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਆ ਪਿੰਡ ਬੁਰਜ ਸਿੱਧਵਾਂ ਦੇ ਵਿੱਚ। ਇਹ ਬੁਰਜ ਸਿੱਧਵਾਂ ਲੰਬੀ ਹਲਕੇ, ਅਸੈਂਬਲੀ ਹਲਕੇ ਦਾ ਪਿੰਡ ਹੈ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਤੇ ਬਠਿੰਡਾ ਲੋਕ ਸਭਾ ਹਲਕੇ ਦਾ ਪਿੰਡ ਹੈ। ਤੇ ਕਰਦੇ ਹਾਂ ਆਪਾਂ ਹੁਣ ਇਹ ਪਤਵੰਤਿਆਂ ਨਾਲ ਗੱਲਾਂ ਬਾਤਾਂ। ਜੀ, ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ ਹੈ, 1 ਜੂਨ ਨੂੰ ਇਲੈਕਸ਼ਨ ਹੈ ਤੇ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਆ ਤੇ ਤੁਹਾਡਾ ਬਠਿੰਡਾ ਲੋਕ ਸਭਾ ਹਲਕਾ, ਗੁਰਮੀਤ ਸਿੰਘ ਖੁੱਡੀਆਂ ਤੇ ਹਰਸਿਮਰਤ ਕੌਰ ਤੇ ਬਾਕੀ ਲੱਖੇ ਸਿਧਾਣੇ ਵਰਗੇ ਤੇ ਜੀਤ ਮਹਿੰਦਰ ਸਿੰਘ ਸਿੱਧੂ ਉਤਰੇ ਆ। ਤੁਹਾਡੇ ਕੰਮ ਕਿਹਨੇ ਕੀਤੇ ਇਹ ਤੋਂ ਪਹਿਲਾਂ ਤੇ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ?
ਸਾਨੂੰ ਆਮ ਆਦਮੀ ਪਾਰਟੀ ਬਹੁਤ ਵਧੀਆ ਲੱਗੀ ਸਰਕਾਰ। ਜੋ ਪਿਛਲੀਆਂ ਸਰਕਾਰਾਂ ਚੱਲ ਰਹੀਆਂ ਸੀ, ਸਾਡੇ ਕੰਮ ਨਹੀਂ ਹੋਏ, ਸਾਡੇ ਹੁਣ ਕੰਮ ਹੋਣ ਲੱਗ ਗਏ। ਸਾਨੂੰ ਬਹੁਤ ਵਧੀਆ ਸਰਕਾਰ ਲੱਗੀ। ਸਾਡੇ ਖੁੱਡੀਆਂ ਸਾਹਿਬ ਸਾਡੇ ਵਿੱਚ ਵੀ ਆਏ, ਉਹਨਾਂ ਨੇ ਵਿੱਚ ਆ ਕੇ ਸਾਡੇ ਨਾਲ ਸੁਣਿਆ, ਬੈਠੇ, ਸਾਡੇ ਹਮਦਰਦੀ ਜਤਾਈ ਸਾਡੇ ਨਾਲ। ਸਾਨੂੰ ਬਹੁਤ ਵਧੀਆ ਲੱਗਿਆ। ਸਾਨੂੰ ਇਹੋ ਜਿਹੀ ਸਰਕਾਰ ਨਾ ਮਿਲਣੀ ਹੈ ਨਾ ਮਿਲੀ ਹੈ।
ਤੁਹਾਡੇ ਨਾਲ ਹਮਦਰਦੀ ਜਤਾਈ ਕਿ ਕੋਈ ਕੰਮ ਵੀ ਕੀਤਾ?
ਬਹੁਤ ਕੰਮ ਕੀਤਾ ਜੀ, ਨਾਲ ਖੜੇ ਆ, ਮੋਢਾ ਨਾਲ ਮੋਢਾ ਲਾ ਕੇ ਖੜੇ ਆ।
ਕਿਹੜੇ ਕਿਹੜੇ ਕੰਮ?
ਕਿਹੜੇ ਕਿਹੜੇ ਕੰਮ ਕੀਤੇ?
ਕੰਮ ਸਾਰੇ ਕੀਤੇ ਆ ਜੀ, ਜਿਵੇਂ ਕਿ ਲਾ ਲਓ।
ਇੱਕ ਕੰਮ ਗਿਣਾ ਦਿੰਦੇ ਜਿਹੜਾ ਖੁੱਡੀਆਂ ਸਾਹਿਬ ਨੇ ਕੀਤਾ, ਇੱਕ ਕੰਮ ਸਾਡੇ ਪਿੰਡ ਦਾ, ਇੱਕ ਕੰਮ ਗਿਣਾ ਦਿਓ ਤੇ ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਨਾਲ ਆ ਜੀ। ਇੱਕ ਕੰਮ ਗਿਣਾ ਦਿਓ ਜਿਹੜਾ ਕੀਤਾ ਹੈ।
ਕੀਤੇ ਹੀ ਆ ਸਾਰੇ ਕੰਮ ਹੀ ਗਿਣਾ।
ਕੋਈ ਕੰਮ ਦਾ ਦੱਸੋ, ਕੋਈ ਕੀਤਾ ਹੈ, ਦੱਸਣਾ ਚਾਹੀਦਾ।
ਕੰਮ ਗਿਣਾਓ, ਕਿਹੜੇ ਕਿਹੜੇ ਕੰਮ ਕੀਤੇ ਆਮ ਪਾਰਟੀ ਨੇ?
ਕੋਈ ਸਕੂਲ ਦਾ ਕੰਮ ਹੋਵੇ, ਕੋਈ ਮੁਹੱਲਾ ਕਲੀਨਿਕ ਬਣਾਇਆ ਹੋਵੇ, ਕੋਈ ਗਲੀਆਂ ਨਾਲੀਆਂ ਦਾ ਹੋਵੇ, ਕੋਈ ਮਤਲਬ ਉਹਨਾਂ ਨੇ ਨੌਕਰੀਆਂ ਦਿੱਤੀਆਂ ਹੋਣ ਪਿੰਡ ਦੇ ਵਿੱਚ, 43,000 ਜਿਹੜੀਆਂ ਨੌਕਰੀਆਂ ਦਿੱਤੀਆਂ, ਕੋਈ ਹੈ?
ਹਾਂਜੀ, ਹਾਂਜੀ, ਬਿਲਕੁਲ। ਇੱਕ ਮਿੰਟ ਜੀ, ਸਾਡੇ ਨਾਲ ਸੇਨ ਵਾਲਾ ਟੁੱਟਿਆ ਸੀ, ਪਿਛਲੀ ਵਾਰ ਮੀਂਹ ਪਿਆ ਸੀਗਾ ਜੀ, ਪਾਣੀ ਓਵਰਫਲੋ ਹੋ ਗਿਆ ਵੀ ਐਂ ਕਰੇ ਖੁੱਡੀਆਂ ਸਾਹਿਬ ਨੂੰ ਸਾਡਾ ਸਾਰਾ ਪਿੰਡ ਪਿਛਲੀ ਵਾਰ ਆਮ ਪਾਰਟੀ ਨਾਲ ਸੀਗਾ, ਮੈਂ ਵੀ ਆਮ ਪਾਰਟੀ ਨਾਲ ਸੀਗਾ। ਮੈਂ 2014 ਤੋਂ ਮੈਂ ਨਾਲ ਸੀਗਾ। ਮੈਂ ਵੇਖਿਆ ਖੁੱਡੀਆਂ ਵਾਲੇ ਸਾਹਿਬ ਨੂੰ ਸੱਦਿਆ ਸੀ, ਵੇਖਿਆ ਵੀ ਸਾਡੇ ਪਿੰਡ ਦੇ ਵੀ ਪਾਣੀ ਸੇਨ ਵਾਲਾ ਟੁੱਟ ਗਿਆ, ਵੀ ਇੱਕ ਗੱਟੇ ਦੇ ਦਿਓ ਖਾਲੀ। ਉਹਨਾਂ ਤੋਂ ਖਾਲੀ ਗੱਟੇ ਨਹੀਂ ਦਿੱਤੇ ਗਏ। ਹੋਰ ਆਪਾਂ ਕੰਮ ਦੀ ਕੀ ਮਿਹਨਤ ਕਰ ਸਕਦੇ? ਖਾਲੀ ਗੱਟੇ ਵੀ ਨਹੀਂ ਸਾਡੇ ਪਿੰਡ ਨੂੰ ਦਿੱਤੇ ਸੀ। ਜੇ ਕਹਿੰਦਾ ਸੀ ਦੇ, ਜੇ ਉਹਨੇ ਹਾਂ ਕੀਤੀ ਸੀ, ਕਹਿੰਦਾ ਜਦੋਂ ਖਾਲੀ ਕਰਕੇ ਨਾ ਤਾਂ ਵਾਪਸ ਕਰ ਦਿਆ ਜੇ। ਸਾਡੇ ਪਿੰਡਾਂ ਨੂੰ ਓਵਰਫਲੋ ਹੋ ਗਿਆ ਸੀਗਾ। ਫਿਰ ਕਹਿੰਦੇ ਚਲੋ ਓਵਰਫਲੋ ਹੋ ਗਿਆ, ਉਹ ਵੀ ਕੋਈ ਚੱਕਰ ਨਹੀਂ ਗਾ ਜੀ। ਬਾਅਦ ਸਾਡੇ ਪਿੰਡ ਵਾਲਿਆਂ ਨੇ ਕਿਹਾ ਜੀ ਵੀ ਉਹ ਪਰੜੀ ਬੰਨ੍ਹ ਲਓ, ਵੀ ਜੋ ਵੀ ਹੈਗਾ ਵੀ ਸਾਡੇ ਵੀ ਕਬਰ ਵਾਲੇ ਤੋਂ ਲੈ ਕੇ ਤੇ ਡੱਬ ਵਾਲੀ ਰੋਡ ਤੱਕ ਵੀ ਬਾੜੀ ਬੰਨ ਦੋ। ਬੜਾ ਜ਼ੋਰ ਲੱਗ ਗਿਆ, ਉਹਦੇ ਕੋਲ ਗਿਆ ਚਲੇ, ਕਹਿੰਦਾ ਜੀ ਕੋਈ ਨਹੀਂ ਕਰਾਂਗੇ, ਉਹ ਵੀ ਨਹੀਂ ਕੀਤਾ। ਸਾਡੇ ਪਿੰਡ ਵਾਲੇ ਜਿਨ੍ਹਾਂ ਜਿਨ੍ਹਾਂ ਦੀ ਪੈਲੀ ਸੀ, 1000 ਰੁਪਇਆ ਕਿੱਲਾ ਲਾ ਕੇ ਪੈਸੇ ਇਕੱਠੇ ਕਰਕੇ ਆਪਦੇ ਕੋਲੋਂ ਬਾੜੀ ਬੰਨੀ ਆ ਜੀ।
ਕਿਹੜੀ ਪਾਰਟੀ, ਤੁਸੀਂ ਕਿਹੜੀ ਪਾਰਟੀ ਨੂੰ?
ਮੈਂ ਆਮ ਪਾਰਟੀ ਨਾਲ ਰਿਹਾ ਸ਼ੁਰੂ ਤੋਂ।
ਤੇ ਹੁਣ ਕਿਹੜੀ ਨੂੰ ਚਾਹੁੰਦੇ ਹੋ?
ਹੁਣ ਮੈਂ ਅਕਾਲੀ ਦਲ ਨੂੰ ਚਾਹੁੰਦਾ ਜੀ।
ਅਕਾਲੀ ਦਲ ਨੂੰ। ਅੱਜ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਨਹੀਂ,
ਬੋਲੋ ਪਾਸੇ, ਤੁਸੀਂ ਬੋਲੀ ਜਾਂਦੇ ਸੀ ਨਾ, ਹੁਣ ਸਾਹਮਣੇ ਬੋਲੋ ਨਾ, ਫਿਰ ਫੇਰ ਹੀ ਪਤਾ ਲੱਗਣਾ।
ਹਾਂਜੀ, ਹਾਂਜੀ।
ਦੱਸੋ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਨੇ ਕੰਮ ਕੀਤੇ ਹੈ?
ਵੀ ਅੱਛਾ, ਅਕਾਲੀ ਦਲ ਨੇ ਕੰਮ ਕੀਤੇ ਆ ਜੀ, ਜਿੰਨੇ ਕੀਤੇ ਆ।
ਕੀ ਕੀਤਾ ਅਕਾਲੀ ਦਲ ਨੇ?
ਸਾਰਾ ਕੁਝ ਹੀ ਕੀਤਾ ਜੀ, ਸੜਕਾਂ ਉਹਨਾਂ ਨੇ ਕਰਤੀਆਂ।
ਅੱਛਾ।
ਤੇ ਮੋਟਰਾਂ ਦੇ ਕਨੈਕਸ਼ਨ ਉਹਨਾਂ ਨੇ ਦੇਤੇ।
ਅੱਛਾ।
ਪੱਕੇ ਖਾਲੇ ਉਹਨੇ ਬਣਾਤੇ।
ਅੱਛਾ।
ਸਾਰੀਆਂ ਸਹੂਲਤਾਂ ਦੇਤੀਆਂ, 24 ਘੰਟੇ ਲਾਈਟ ਉਹਨਾਂ ਨੇ ਢਾਣੀਆਂ ਨੂੰ ਕਰਤੀ।
ਅੱਛਾ।
ਸਾਰੀ A to Z ਸਹੂਲਤ ਦਿੱਤੀ ਹੈ।
ਅੱਛਾ, ਤੇ ਜਿਹੜੀ
2-2.5 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ।
ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ 600 ਯੂਨਿਟ ਬਿਜਲੀ ਮੁਫਤ ਦੇਤੀ, ਅਸੀਂ 43,000 ਅਸੀਂ ਨੌਕਰੀਆਂ ਦੇਤੀਆਂ ਵੀ ਗਰੀਬ ਬੰਦਿਆਂ ਨੂੰ ਜਿਹੜੇ ਛੋਟੇ ਘਰਾਂ ਦੇ।
ਕੋਈ ਆਏ ਨਾ ਜੀ ਛੋਟੇ, ਚਲੋ 300 ਤਾਂ ਪਹਿਲਾਂ ਹੀ ਮਿਲ ਰਹੀ ਸੀ, 300 ਤਾਂ ਪਹਿਲਾਂ ਬਾਦਲ ਸਾਹਿਬ ਵੀ ਦੇ ਰਹੇ ਸੀਗੇ ਜੀ। ਤੇ ਉਸ ਤੋਂ ਬਾਅਦ ਤਾਂ ਹੁਣ ਆਏ ਨਾ ਵੀ ਉਹ ਤਾਂ ਬਿਜਲੀ ਦੇ ਰਹੇ ਆ, ਚਲੋ ਕਰ ਰਹੇ ਆ, ਲਾਈਟ ਠੀਕ ਹੈ ਜੋ ਕੰਮ ਕਰ ਰਹੇ ਆ, ਪਰ ਹੋਰ ਕੋਈ ਪੱਖੀ ਵੱਲੋਂ ਵੀ ਪਿੰਡ ਦਾ ਕੰਮ ਵਿਕਾਸ ਨਹੀਂ ਹੋਇਆ ਨਾ, ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਆਰਓ ਚੱਲਦਾ?
ਨਹੀਂ ਚੱਲਦਾ, ਬੰਦ।
ਤੇ ਸਕੂਲ ਦਾ ਕੋਈ ਵਿਕਾਸ?
ਨਹੀਂ ਹੋਇਆ।
ਮੁਹੱਲਾ ਕਲੀਨਿਕ?
ਨਾ, ਕੋਈ ਮੁਹੱਲਾ ਕਲੀਨਿਕ ਨਹੀਂ।
ਹਾਂਜੀ, ਤੁਸੀਂ ਦੱਸੋ ਜੀ ਤੁਸੀਂ।
ਬਿਲਕੁਲ ਜੀ, ਕਈ ਲੋਕਾਂ ਦੇ ਨਾ ਮਨਮੁਟਾਵ ਹੋਣਗੇ, ਹੋ ਸਕਦਾ ਪਾਰਟੀ ਨਾਲ। ਇੱਥੇ ਸਾਰੇ ਕੰਮ ਹੋਏ ਆ ਜੀ, ਸਕੂਲ ਦੀ ਚਾਰ ਦੀਵਾਰੀ ਪ੍ਰਾਇਮਰੀ ਸਕੂਲ ਦੀ ਪੱਕੀ ਹੋਈ ਹੈ ਦੁਬਾਰਾ ਨਵੇਂ ਸਿਰੇ, ਕਮਰੇ ਵੀ ਬਣੇ ਹੋਏ ਉਹਦੇ ਵਿੱਚ ਬਣੇ ਆ, ਠੀਕ ਹੈ। ਮੁਹੱਲਾ ਕਲੀਨਿਕ ਬਣਿਆ ਹੋਇਆ ਪਿੰਡ ਬੁਰਜ ਸਿੱਧਵਾਂ ਵਿੱਚ। ਆ ਬੰਦੇ ਸਾਰ ਬਹੁਤ ਸਾਰੇ ਖੜੇ ਆ, ਕੋਈ ਬੱਸ ਮੁਹੱਲਾ ਕਲੀਨਿਕ ਬਣਿਆ ਆਪਣੇ ਪਿੰਡ ਵਿੱਚ? ਬਣਿਆ ਨਹੀਂ? ਮੁਹੱਲਾ ਕਲੀਨਿਕ ਬਣਿਆ ਹੋਇਆ ਹੈ। 600 ਯੂਨਿਟ ਜਿਹੜੀ ਮਾਫ ਦੀ ਗੱਲ ਕਰ ਰਹੇ ਆ, ਅੱਗੇ ਸੀਗਾ ਤੁਹਾਡਾ ਪਰਸਨਲ ਐਸਸੀ ਜਾਂ ਬੀਸੀ ਕੋਟੇ ਵਾਸਤੇ ਉਹਨਾਂ ਨੂੰ ਮਾਫ ਮਿਲਦੀਆਂ ਸੀਗੀਆਂ, ਹੁਣ ਓਵਰਆਲ 600 ਯੂਨਿਟਾਂ ਸਭ ਨੂੰ ਮਾਫ ਮਿਲ ਰਹੀਆਂ, ਸਭ ਦਾ ਬਿੱਲ ਜ਼ੀਰੋ ਆ ਰਿਹਾ। ਨੌਕਰੀਆਂ ਵਿੱਚ ਜਿਹੜੇ 42,000 ਨੌਕਰੀਆਂ ਨੂੰ ਕਹਿ ਰਹੇ ਹੋ, 42,000 ਨੌਕਰੀਆਂ ਵਿੱਚੋਂ ਮੇਰੀ ਖੁਦ ਦੀ ਬੇਟੀ ਆਪਦੀ ਭਰਤੀ ਹੋਈ ਹੈ ਕਿਸੇ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ।
ਅੱਛਾ।
ਹਾਂਜੀ।
ਨਾਲੇ ਆਮ ਪਾਰਟੀ ਨੇ
ਹਾਂ, ਪਰਸਨਲ ਮਨਮੁਟਾਵ ਹੋ ਸਕਦੇ ਕਿਸੇ ਬੰਦੇ ਦੇ ਕਿਸੇ ਪਾਰਟੀ ਨਾਲ, ਪਰ ਚਲੋ ਠੀਕ ਹੈ, ਉਹਨਾਂ ਦਾ ਜਿਹੜਾ ਹੈ ਵਿਊ ਰੱਖਿਆ ਉਹਨਾਂ ਨੇ, ਵਧੀਆ ਗੱਲ ਹੈ। ਬਟ ਕੀ ਆ ਵੀ ਜੇ ਕਹਿਣਾ ਵੀ ਕੁਝ ਵੀ ਨਹੀਂ ਹੋਇਆ, ਆਹ ਪਿੰਡ ਦੇ ਵਿਕਾਸ ਵਾਸਤੇ ਕਹਿੰਦੇ ਆ ਵੀ ਚਲੋ ਗਲੀਆਂ ਨਾਲੀਆਂ ਪੱਕੀਆਂ ਨਹੀਂ ਹੋਈਆਂ, ਜੇ ਬੱਚੇ ਭਾਈ ਸਾਹਿਬ ਕਹਿ ਰਹੇ ਵੀ ਇਹਦਾ ਸੇਮ ਨਾਲੇ ਵਾਸਤੇ ਖੁੱਡੀਆਂ ਸਾਹਿਬ ਨੇ ਮਦਦ ਨਹੀਂ ਕੀਤੀ, ਉਦੋਂ ਉਹਨਾਂ ਦੀ ਸਰਕਾਰ ਦਾ ਮੁੱਢਲਾ ਟਾਈਮ ਸੀਗਾ, ਸ਼ੁਰੂ ਵਾਲੇ ਦੇ 2-3 ਮਹੀਨੇ ਸੀਗੇ ਜਦੋਂ ਉਹਨਾਂ ਨੂੰ ਪ੍ਰੋਬਲਮ ਆਈ। ਹਜੇ ਨਵੇਂ ਨਵੇਂ ਵਜ਼ਾਰਤ ਵਿੱਚ ਆਏ ਸੀ ਉਹ ਬੰਦੇ, ਹਜੇ ਉਹਨਾਂ ਨੇ ਹੋ ਸਕਦਾ ਕੰਮ ਰਹਿ ਗਏ ਹੋਣ, ਕਈ ਕੰਮ ਰਹਿੰਦੇ ਵੀ ਆ ਪਿੰਡ ਵਿੱਚ।
ਤੇ ਆਮ ਪਾਰਟੀ ਨੇ ਆਖਿਆ ਹਜ਼ਾਰ ਹਜ਼ਾਰ ਰੁਪਏ ਬੁੜੀਆਂ ਨੂੰ ਦੇਵਾਂਗੇ।
ਉਹ ਨਹੀਂ ਆਇਆ, ਆਊਗਾ, ਪੈਸੇ ਆਣਗੇ ਜੀ, ਸਰਕਾਰ ਨੇ ਆਸ਼ਵਾਸਨ ਦਵਾਇਆ ਵੀ ਤੁਹਾਨੂੰ ਸਤੰਬਰ ਤੱਕ ਇਹ ਸ਼ੁਰੂ ਕਰ ਦਿੱਤਾ ਜਾਊਗਾ, ਪਰ ਹਜੇ ਪੈਸੇ ਨਹੀਂ ਆਏ, ਕਿਸੇ ਨੂੰ ਨਹੀਂ, 1000 ਰੁਪਏ ਨਹੀਂ ਆਉਣ ਲੱਗਿਆ ਹੈਗਾ। ਹਜੇ ਸਰਕਾਰ ਕੋਲ 3 ਸਾਲ ਟਾਈਮ ਵੀ ਪੈਂਡਿੰਗ ਪਿਆ ਜੀ ਇਹਦਾ।
ਹਾਂਜੀ। ਸਰਕਾਰ ਬਣਦੀ ਹੈ 5 ਸਾਲਾਂ ਵਾਸਤੇ, 2 ਸਾਲਾਂ ਵਾਸਤੇ ਨਹੀਂ ਬਣਦੀ।
ਹਾਂਜੀ।
ਵੀ ਸਰਕਾਰ 5 ਸਾਲਾਂ ਵਾਸਤੇ ਹੁੰਦੀ ਹੈ।
ਸਰਕਾਰ 5 ਸਾਲਾਂ ਵਾਸਤੇ, ਹਾਂ, ਸਰਕਾਰ ਦਾ ਟਾਈਮ 5 ਸਾਲ ਦਾ ਹੈਗਾ, ਹਜੇ 2 ਸਾਲ ਹੀ ਬੀਤੇ ਆ, 3 ਸਾਲ ਸਰਕਾਰ ਦਾ ਹਜੇ ਟਾਈਮ ਪੈਂਡਿੰਗ ਹੈਗਾ। ਹਜੇ ਸਰਕਾਰ
2.5 ਸਾਲ ਹੋ ਗਏ ਸਰਕਾਰ ਬਣੇ ਨੂੰ।
ਬਿਲਕੁਲ।
ਹਜ਼ਾਰ ਹਜ਼ਾਰ ਰੁਪਏ ਆਖਿਆ ਸੀ ਬੁੜੀਆਂ ਨੂੰ ਦੇਵਾਂਗੇ।
ਉਹ ਬਿਲਕੁਲ ਆਏਗਾ ਸਰ, ਇਹ ਸਰਕਾਰ ਦੇ ਰਹਿੰਦੇ ਰਹਿੰਦੇ ਬਿਲਕੁਲ ਆਊਗਾ।
ਬੁੜੀਆਂ ਕਹਿ ਰਹੀਆਂ ਆ ਵੀ ਸਾਡਾ ਤਾਂ ਹੁਣ 25-25 ਹਜ਼ਾਰ ਰੁਪਇਆ ਬਣ ਗਿਆ, ਵੀ 25-25 ਹਜ਼ਾਰ ਰੁਪਇਆ ਦੇਣਗੇ ਉਹ।
ਦੇਖੋ ਜੀ, ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ ਹੈਗੀਆਂ। ਸਰਕਾਰਾਂ ਜਦੋਂ ਆਪਦੇ ਲਾਸਟ ਟਾਈਮ ਤੇ ਜਾ ਕੇ ਨੌਕਰੀਆਂ ਦਾ ਕੰਮ ਕਰਦੀ ਆ, ਨੌਕਰੀਆਂ ਦੇਣ ਦਾ ਕੰਮ ਕਰਦੇ ਜਾਂ ਕੋਈ ਹੋਰ ਕੰਮ ਕਰਦੇ ਆ, ਪੰਜਵੇਂ ਸਾਲ ਜਾ ਕੇ ਕਰਦੇ ਆ। ਇਹ ਬੰਦੇ ਨੇ ਸ਼ੁਰੂ ਵਿੱਚ ਹੀ ਆ ਕੇ ਕੰਮ ਕੀਤੇ ਹੋਏ ਆ। ਟਾਈਮ ਹਰ ਚੀਜ਼ ਨੂੰ ਲੱਗਦਾ। 70 ਸਾਲ ਦਾ ਗੰਦਲਿਆ ਹੋਇਆ ਸਮਾਨ ਹੈ ਇਹ, ਤੁਸੀਂ ਸੋਚੋਗੇ 2 ਸਾਲਾਂ 'ਚ ਕਿਵੇਂ ਠੀਕ ਹੋ ਸਕਦਾ ਜੀ? 70 ਸਾਲਾਂ ਦਾ ਉਲਝਾ ਰੱਖਿਆ ਸੀਗਾ ਇਹਨਾਂ ਨੇ, ਬਦਲ ਗਿਆ ਨੇ।
ਨਸ਼ਾ ਕੋਈ ਰੁਕਿਆ ਇੱਥੇ?
ਨਹੀਂ, ਨਸ਼ਾ ਘੱਟ ਨਹੀਂ ਹੋਇਆ ਜੀ, ਨਸ਼ਾ ਬਹੁਤ ਵਿਕ ਰਿਹਾ। ਨਸ਼ੇ, ਮੈਂ ਨਸ਼ੇ ਵਾਸਤੇ ਦੱਸਦਾ ਜੀ, ਇੱਕ ਮਿੰਟ ਜੀ, ਨਸ਼ੇ ਵਾਸਤੇ ਤੁਹਾਨੂੰ ਦੱਸ ਰਿਹਾ। ਨਸ਼ੇ ਨੂੰ ਪ੍ਰਮੋਟ ਕਿਹਨੇ ਕੀਤਾ? ਬਾਦਲ ਸਾਹਿਬ ਨੇ। ਇੱਥੋਂ ਹਰੀਪੁਰ ਹੁੰਦਾ ਸੀਗਾ, ਹਰੀਪੁਰ ਤੋਂ ਕਹਿੰਦੇ ਪੋਸਤ ਵਾਲੀ ਪੁੜੀ ਲਿਆਓ, ਇਹ ਸਾਰੇ ਪੋਸਤ ਵਾਲੇ ਹੁਣ ਸਾਰੇ ਗੋਲੀ ਖਾਣ ਲੱਗੇ ਸਾਰੇ ਬੰਦੇ। ਇਹ ਬੰਦੇ ਪ੍ਰਮੋਟ, ਇਹਨੂੰ ਪ੍ਰਮੋਟ ਕਰਨ ਦਾ ਕੰਮ ਬਾਦਲ ਸਾਹਿਬ ਨੇ ਕੀਤਾ ਖੁਦ। ਹਾਂਜੀ।
ਨਹੀਂ, ਇੱਕ ਮਿੰਟ ਜੀ।
ਬਾਦਲ ਸਾਹਿਬ ਨੇ, ਚਲੋ ਬਾਦਲ ਸਾਹਿਬ ਨੇ ਨਸ਼ਾ ਲਿਆਂਦਾ।
ਬਾਦਲ ਸਾਹਿਬ ਨੇ
ਕੈਪਟਨ ਸਾਹਿਬ ਨੇ ਇੱਕ ਮਿੰਟ, ਇੱਕ ਮਿੰਟ।
ਬਾਦਲ ਸਾਹਿਬ ਨੇ ਕੋਈ ਨਸ਼ਾ ਨਹੀਂ।
ਬਾਦਲ ਸਾਹਿਬ ਨੇ ਨਸ਼ੇ ਨੂੰ ਪ੍ਰਮੋਟ ਕੀਤਾ ਔਰ ਹਰੀਪੁਰ ਤੋਂ ਹੁੰਦਾ ਰਿਹਾ ਨਸ਼ਾ ਵਾਧੂ, ਲੋਕੀ ਪੋਸਤ ਲੈ ਕੇ ਆਉਂਦੇ ਇੱਕ ਸਪੈਸ਼ਲ ਬੱਸ ਜਾਂਦੀ ਹੁੰਦੀ ਸੀਗੀ, ਸੰਡੇ ਜਾਂਦੀ ਹੁੰਦੀ ਸੀਗੀ, ਉਹ ਸੰਡੇ ਵਾਲੀ ਬੱਸ ਤੋਂ ਇੱਥੇ ਨਸ਼ਾ ਆਉਂਦਾ ਰਿਹਾ, ਵਾਧੂ ਪੋਸਤ ਲੈਂਦੇ ਰਹੇ ਆ।
ਕੈਪਟਨ ਸਾਹਿਬ ਨੇ
ਇਹ ਪੋਸਤ ਖਾਣ ਵਾਲੇ ਮੁੰਡੇ ਸਾਰੇ ਬੱਚੇ ਅੱਜ ਗੋਲੀਆਂ ਖਾਣ ਲੱਗੇ, ਮੈਡੀਕਲ ਤੇ ਨਸ਼ਾ ਖਾਣ ਲੱਗੇ ਹੈਗੇ।
ਠੀਕ ਸੀ ਹੁਣ ਮੈਡੀਕਲ ਤੇ
ਪੋਸਤ ਵਾਲੇ ਹੀ ਨਸ਼ਾ ਖਾਣ ਲੱਗੇ, ਮੈਡੀਕਲ ਤੇ ਨਸ਼ਾ।
ਗੋਲੀਆਂ ਮਾਰੀਆਂ ਜੀ, ਆ ਮੈਡੀਕਲ ਨਸ਼ਾ ਮਾੜਾ ਹੈ।
ਸਾਨੂੰ ਤਾਂ ਸਕੂਲ ਚਾਹੀਦੇ ਆ, ਗਰੀਬ ਬੰਦੇ ਅਸੀਂ।
ਹਾਂ ਬਸ।
ਬੱਚੇ ਬੱਚੀਆਂ ਸਾਡੇ ਪ੍ਰਾਇਮਰੀ ਸਕੂਲਾਂ 'ਚ ਹੀ ਪੜ੍ਹਦੇ ਆ, ਠੀਕ ਆ ਨਹੀਂ? ਸਾਨੂੰ ਇਹੋ ਸਹੂਲਤਾਂ ਚਾਹੀਦਾ, ਸੜਕਾਂ ਨੂੰ ਇਹ ਚੱਟਣਾ ਨਹੀਂਗਾ ਜੀ। ਸਾਡੇ ਬੱਚੇ ਬੱਚੇ ਪੜ੍ਹ ਜਾਣਗੇ ਨਾ, ਰੁਜ਼ਗਾਰ।
ਤੁਹਾਨੂੰ 600 ਯੂਨਿਟਾਂ ਮਾਫ਼ ਮਿਲ ਰਹੀਆਂ?
600 ਯੂਨਿਟ ਮਾਫ ਆ ਜੀ।
ਤੁਹਾਡੇ ਕੋਈ ਬੱਚੇ ਭਰਤੀ ਹੋਏ? ਤੁਹਾਡੇ ਪਿੰਡ 'ਚ ਬੱਚੇ ਭਰਤੀ ਹੋਏ ਕੋਈ?
ਹੋਏ ਆ ਜੀ, ਤੇਰੇ ਸੁਣੀ ਜਾਂਦੇ ਆ, ਠੀਕ ਆ ਜੀ।
ਅੱਛਾ।
ਸਾਡੇ ਬੱਚੇ ਪੜ੍ਹ ਲਿਖ ਕੇ ਕੋਈ ਲੱਗ ਜਾਣ, ਸਾਨੂੰ ਤਾਂ ਇਹੋ ਕੁਝ ਚਾਹੀਦਾ।
ਜਿਹੜੀਆਂ ਉਹ ਕਹਿੰਦੇ ਵੀ ਅਸੀਂ ਘਰੇ ਸਹੂਲਤਾਂ ਦਿੰਦੇ ਆ, 43 ਸਹੂਲਤਾਂ, ਫੋਨ ਕਰੋ ਤੇ ਘਰੇ ਬੰਦੇ ਆ ਜਾਂਦੇ ਆ, ਉਹ ਤੁਹਾਨੂੰ ਮਿਲਦੀਆਂ?
ਬਿਲਕੁਲ ਆ ਰਹੀਆਂ ਸਾਰੇ। 1076 ਨੰਬਰ ਤੇ ਕਾਲ ਕਰਨੀ ਪੈਂਦੀ ਹੈ ਜਦੋਂ ਬੰਦੇ ਨੂੰ ਦੇਖੋ ਸਰ, 1076 ਨੰਬਰ ਦੀ ਕਾਲ ਵਾਲੀ ਸ਼ੁਰੂ ਹੋ ਚੁੱਕੀ ਹੈ, ਬਟ ਹਜੇ ਲੋਕੀ ਅਵੇਅਰ ਨਹੀਂ ਹੈਗੇ ਸਰ, ਉਹਦੀ ਅਵੇਅਰ ਨਹੀਂ ਹੈ ਲੋਕਾਂ ਨੂੰ, ਹਜੇ ਅਵੇਅਰਨੈਸ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ ਵੀ ਕਾਲ ਕਿਵੇਂ ਕਰਨੀ ਹੈ, ਕੀ ਗੱਲਬਾਤ ਹੈ।
ਜੀ। ਜਿਹੜੀ ਜਿਹੜੀ ਇੱਕ ਮਿੰਟ ਜੀ, ਜਿਹੜੀ
1076 ਨੰਬਰ ਤੇ ਕਾਲ ਕਰਕੇ ਤੁਸੀਂ ਘਰ ਬੁਲਾ ਕੇ ਆਪਦਾ ਆਮਦਨ ਕਾਰਡ, ਕੋਈ ਤੁਹਾਡਾ ਬੀਸੀ ਸਰਟੀਫਿਕੇਟ ਵਾਲੇ ਕਾਰਡ ਘਰੇ ਬਣਨ ਲੱਗੇ ਆ, ਘਰੇ ਆ ਜਾਂਦੇ ਬੰਦੇ ਉਹਨਾਂ ਦੇ।
ਮਹੱਲਾ ਕਲੀਨਿਕ ਦੀ ਗੱਲ ਕਰਦੇ ਆ ਜੀ, ਉਹ ਸਾਡੇ ਪਿੰਡ ਤੋਂ ਪਹਿਲਾਂ ਸ਼ੁਰੂ ਤੋਂ ਜੀ ਬਹੁਤ ਵਧੀਆ ਸਾਡਾ ਮਹੱਲਾ ਕਲੀਨਿਕ ਆ ਜੀ, ਵਧੀਆ ਡਾਕਟਰ ਹੈ ਜੀ, ਬਹੁਤ ਵਧੀਆ ਜੀ। ਬਾਕੀ ਸਾਡੇ ਪਿੰਡ ਦਾ ਸਾਂਝ ਕੇਂਦਰ ਬੜੇ ਪਿੰਡਾਂ ਬੜੀ ਸੌਖ ਸੀ, ਉਹ ਵੀ ਸਾਡੇ ਪਿੰਡ ਦਾ ਬੰਦ ਹੈ ਜੀ।
ਸਾਰੇ ਸਾਂਝ ਕੇਂਦਰ ਸਾਰੇ ਬੰਦ ਕਰਤੇ ਜੀ।
ਸਰਕਾਰ ਦਾ ਬੰਦ ਹੋ ਕੇ ਪਹਿਲਾਂ ਦੇ ਬੰਦ?
ਪਹਿਲਾਂ ਕਾਂਗਰਸ ਸਰਕਾਰ ਨੇ ਬੰਦ ਕਰਤਾ ਜੀ, ਕਾਂਗਰਸ ਸਰਕਾਰ ਨੇ ਕੀਤਾ ਸੀਗਾ। ਜਿਹੜੀ ਨਸ਼ੇ ਦੀ
ਜਿਹੜਾ ਕੰਮ ਪਿੰਡਾਂ 'ਚ ਹੁੰਦਾ ਸੀਗਾ ਜੀ, ਉਹ ਹੁਣ ਸ਼ਹਿਰਾਂ 'ਚ ਜਾਂਦੇ ਆ।
ਸ਼ਹਿਰੇ ਹੁਣ 10 ਕਿਲੋਮੀਟਰ ਜਾਣਾ ਪੈਂਦਾ ਜੀ, ਸਾਡੇ ਇੱਥੇ ਜੋ ਮਰਜ਼ੀ ਕਰਦੇ ਆ, ਅਪਲਾਈ ਜੋ ਚੀਜ਼ ਕਰਨੀ ਹੁੰਦੀ ਸੀਗੀ, ਉਹ ਬੰਦ ਹੈ ਜੀ। ਉਹ ਚਾਲੂ ਕਰਨ ਕਿਉਂ ਨਹੀਂ ਕਰਦੇ ਜੀ?
ਚਾਲੂ ਕਰਨ ਸਾਂਝ ਕੇਂਦਰ।
ਨਹਿਰੀ ਪਾਣੀ ਤੁਹਾਨੂੰ ਮਿਲ ਰਿਹਾ?
ਨਹਿਰੀ ਪਾਣੀ ਸਾਡਾ ਬਹੁਤ
ਨਹਿਰੀ ਪਾਣੀ
ਪਹਿਲਾਂ ਕੋਈ ਪ੍ਰੋਬਲਮ ਨਹੀਂ,
ਪਹਿਲਾਂ ਆ ਰਿਹਾ, ਕੋਈ ਦਿੱਕਤ ਨਹੀਂ।
ਪਹਿਲਾਂ ਹੀ ਆ ਰਿਹਾ ਜੀ।
ਨਵੇਂ ਸੂਏ ਬਣ ਗਏ ਜੀ ਆਰਸੀਸੀ। ਅਸੀਂ ਟੇਲਾਂ ਤੇ ਸੀਗੇ, ਭੁੱਖੇ ਮਰਦੇ ਸੀਗੇ ਜੀ। ਹੁਣ ਜਾ ਕੇ ਵੇਖ ਲਓ, ਸਾਡਾ ਪਾਣੀ 14 14 15 15 ਹਿੱਸੇ ਚੱਲਣ ਡਿਆ ਜੀ। 20 ਤਰੀਕ ਨੂੰ ਪਾਣੀ ਆ ਗਿਆ ਜੀ। ਸਾਰਿਆਂ ਨੇ ਨਰਮੇ ਵਧੀਆ ਬੀਜ ਲਏ ਆ ਜੀ। ਹੁਣ ਇਸ ਟਾਈਮ ਪਨੀਰੀਆਂ ਬੀਜ ਲੀਆਂ ਜੀ। ਝੋਨੇ ਵੇਲੇ ਲਾਈਟ ਅੱਗੇ ਅੱਗੇ 10 ਦਿਨ ਲੇਟ ਆਉਂਦੀ ਸੀ ਲਾਈਟ, 8 ਘੰਟੇ ਕਹਿ ਕੇ 6 ਘੰਟੇ ਲਾਈਟ ਆਉਂਦੀ ਸੀ। ਹੁਣ 8 ਘੰਟੇ ਕਹਿ ਕੇ 15 15 ਘੰਟੇ ਲਗਾਤਾਰ ਲਾਈਟ ਚੱਲਦੀ ਹੈ ਜੀ।
ਲਾਈਟ ਚੱਲਦੀ।
ਹਾਂਜੀ, ਲਾਈਟ ਤੋਂ ਵੀ ਬਹੁਤ ਸੁਖੀ ਆ ਜੀ, ਨਹਿਰੀ ਪਾਣੀ ਤੋਂ ਬਹੁਤ ਸੁਖੀ ਆ।
ਹਾਂਜੀ, ਤੁਸੀਂ?
ਹਾਂ ਜੀ, ਪੋਲ ਤੇ ਖੜਾ ਲਓ
ਬਸ।
ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਚੰਗੀ ਹੈ, ਕਿਹਨੇ ਵਿਕਾਸ ਕੀਤਾ?
ਆਮ ਪਾਰਟੀ। ਵੈਸੇ ਤਾਂ ਪਾਰਟੀ ਨੇ ਸਾਨੂੰ ਕੋਈ ਦੇ ਨਹੀਂ ਦੇਣਾ ਹੁੰਦਾ ਜੀ। ਵੈਸੇ ਤਾਂ ਆਮ ਆਦਮੀ ਪਾਰਟੀ ਨੇ ਹੌਲੀ ਹੌਲੀ ਸਾਰਾ ਕੁਝ ਸਰਕਲ ਚੱਲ ਰਿਹਾ ਵਾ।
ਅਸੀਂ ਉਹਦੇ ਫੈਨ ਆਈ।
ਜਿਹੜੇ ਇੰਨੇ ਚਿਰ ਦਾ ਗੰਦ ਪਾਇਆ ਜੀ, ਇੱਕਦਮ ਤਾਂ ਨਿਕਲਣਾ ਨਹੀਂ ਗਾ ਜੀ, ਹੌਲੀ ਹੌਲੀ ਨਿਕਲੂਗਾ। ਮੇਨ ਐਜੂਕੇਸ਼ਨ ਫੈਸਿਲਿਟੀਜ਼ ਹੁੰਦੀ ਆ, ਜੈਸੇ ਉਹ ਵੀ ਸਿਸਟਮ ਨੂੰ ਹੌਲੀ ਹੌਲੀ ਕਰ ਰਹੇ, ਡਿਵੈਲਪ ਕਰ ਰਹੇ ਆ। ਸਕੂਲ ਵਧੀਆ ਬਣ ਗਏ ਆ, ਹੋਰ ਲਗਾ ਲਓ ਜਾਂ ਸਕੂਲ ਦੀਆਂ ਕੰਧਾਂ ਲਗਾ ਲਓ ਹੈਗਾ ਵਾ। ਹੌਲੀ ਹੌਲੀ ਸਾਰਾ ਕੁਝ ਹੌਲੀ ਹੌਲੀ ਹੋਊਗਾ, ਹੌਲੀ ਹੌਲੀ ਕਰ ਕਰ ਪੋਸਟਾਂ ਕੱਢ ਰਹੇ ਆ, ਜੇ ਰੁਜ਼ਗਾਰ ਮਿਲ ਰਿਹਾ ਵਾ ਹੌਲੀ ਹੌਲੀ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹ ਕਹਿੰਦੇ ਪੋਸਟ ਤੇ ਠੇਕੇ ਖਿਲਾ ਲਓ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਆ ਗੋਲੀ
ਗੋਲੀ ਦੇ ਗੱਪਾ ਬੰਦ ਕਰ ਦੋ, ਪੋਸਟ ਤੇ ਠੇਕੇ ਖਿਲਾ ਦੋ।
ਫਿਰ ਚਿੱਟਾ ਬੰਦ ਹੋ ਜੂ?
ਹਾਂ, ਨਾ ਚਿੱਟਾ ਵੀ ਬੰਦ ਕਰਾ ਦੋ।
ਤੇ ਚਿੱਟਾ ਚਲਾ ਦਈਏ ਕਿ ਬੰਦ ਹੋ ਜੂ?
ਨਾ ਨਾ, ਬੰਦ ਕਰਾਓ ਜੀ ਤੁਸੀਂ, ਪੋਸਟ ਤੇ ਠੇਕੇ ਖਿਲਾਓ ਔਰ
ਨੌਜਵਾਨ ਪੀੜ੍ਹੀ ਬਚੂਗੀ।
ਜਦੋਂ ਪੋਸਤ ਦੇ ਠੇਕੇ ਖੁੱਲ ਗਏ,
ਨੌਜਵਾਨ ਪੀੜ੍ਹੀ ਬਚੂਗੀ।
ਪੋਸਤ ਦੇ ਠੇਕੇ ਖੁੱਲ ਗਏ, ਉਦੋਂ ਚਿੱਟਾ ਆਟੋਮੈਟਿਕ ਹੀ ਬੰਦ ਹੋ ਗਿਆ। ਆਪਦੀ ਆਪ।
ਸਹੀ ਜਿਹੜੀ ਗੱਲ ਕਹੀ ਜਾਂਦੀ ਹੈ।
ਹਾਂ, ਸਾਡੇ ਪਿੰਡ
ਸਹੀ ਗੱਲ ਹੈ ਜੀ, ਵਾਲੀ ਗੋਲੀ ਬੰਦ ਹੋਣੀ ਚਾਹੀਦੀ। ਸਾਡੇ ਪਿੰਡ ਨਾਲ ਹੀ ਘੱਟੋ ਘੱਟ 20 ਮੁੰਡੇ ਮਰ ਗਏ ਵਿਚਾਰੇ।
ਠੀਕ
ਜੀਭ ਵਾਲੀ ਗੋਲੀ ਆ ਜਿਹੜੀ ਸਰਕਾਰ ਨੇ ਬਣਾਈ ਹੈ, ਉਹ ਬੰਦ ਹੋਣੀ ਚਾਹੀਦੀ।
ਵੱਧ ਘੱਟ ਖਾ ਲੈਂਦੇ।
ਸਾਡੇ ਪਿੰਡ ਬਹੁਤ ਜ਼ਿਆਦਾ ਮਰ ਗਏ ਜੀ।
ਉਹਦੇ ਟੀਕੇ ਲਾਈ ਜਾਂਦੇ ਆ।
ਉਹਦੇ ਟੀਕੇ ਲਾਈ ਜਾਂਦੇ
ਉਹਦੇ ਟੀਕੇ ਲਾਈ ਜਾਂਦੇ ਆ ਗੋਲੀਆਂ ਦੀ, ਉਹਨੂੰ ਘੋਲ ਕੇ ਉਹਨੂੰ ਟੀਕੇ ਲਾਈ ਜਾਂਦੇ ਆ, ਉਵੇਂ ਹੀ ਸੁੰਘਦੇ ਆ, ਹੱਥ ਤੇ ਰੱਖ ਕੇ ਐ ਸੁੰਘਦੇ ਆ।
ਸੁੰਘਦੇ ਆ ਜੀ।
ਕਿਉਂਕਿ ਉਹ ਜ਼ਿਆਦਾ ਅਟੈਕ ਕਰਦੀ ਹੈ।
ਬੜਾ ਪ੍ਰੈਕਟੀਕਲ ਆ ਤੈਨੂੰ।
ਹਾਂ, ਨਹੀਂ ਨਹੀਂ।
ਜਿਹੜੀ ਕੈਪਟਨ ਨੇ ਗੋਲੀ ਚਲਾਈ ਸੀ ਨਾ ਜੀ, ਜਿਹੜੀ ਕੈਪਟਨ ਨੇ ਗੋਲੀ ਚਲਾਈ ਸੀ ਨਸ਼ਾ ਛੱਡਣ ਵਾਸਤੇ, ਉਹ ਲੋਕਾਂ ਦੇ ਜਿਹੜੇ ਅਮਲੀ ਆ, ਅਮਲੀਆਂ ਦੇ ਆਧਾਰ ਕਾਰਡਾਂ ਤੇ ਗੋਲੀਆਂ ਮਿਲਣ ਲੱਗ ਪਈਆਂ ਜੀ। ਉਹ ਬੰਦੇ ਕੀ ਕਰਦੇ ਆ, ਇੱਕ ਆਧਾਰ ਕਾਰਡ ਤੇ 10-10 ਗੋਲੀਆਂ ਲਿਆਣ ਕੇ ਤੇ ਘਰਾਂ 'ਚ ਹੀ ਵਿਕੀ ਜਾਂਦੀਆਂ ਉਹ ਗੋਲੀਆਂ, ਘਰਾਂ 'ਚ ਹੀ ਟੀਕੇ ਲਾਈ ਜਾਂਦੇ ਆ, ਘਰੇ ਹੀ ਡਾਕਟਰ ਬੈਠੇ ਆ ਲੋਕਾਂ ਦੇ ਤੇ ਘਰਾਂ 'ਚ ਹੀ ਟੀਕੇ ਲਾਉਣ ਡਏ।
ਘਰਾਂ 'ਚ ਹੀ ਮੌਤਾਂ ਹੋਈ
ਉਹ ਗੋਲੀ ਬੰਦ ਹੋਣੀ ਚਾਹੀਦੀ ਹੈ ਜੀ, ਉਹ ਗੋਲੀ ਬੰਦ ਹੋਵੇ ਜੀ।
ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਮੈਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰਗਾ।
ਕੈਪਟਨ ਨੇ ਤਾਂ ਕੁਝ ਵੀ ਨਹੀਂ ਕੀਤਾ ਜੀ।
ਉਹਨੇ ਤਾਂ ਕੱਖ ਨਹੀਂ ਕੀਤਾ।
ਕੱਲੀ ਸਹੁੰ ਖਾਧੀ, ਬੇੜਾ ਗਰਕ ਕਰਤਾ ਜੀ ਕੈਪਟਨ ਨੇ। ਇਸੇ ਕਰਕੇ ਹੀ ਆਮ ਆਦਮੀ ਪਾਰਟੀ ਆਈ ਹੈ ਜੀ, ਕੈਪਟਨ ਦੀ ਸਹੁੰ ਖਾਣ ਕਰਕੇ, ਵੀ ਕੈਪਟਨ ਸਹੁੰ ਖਾ ਕੇ ਕੁਝ ਕੰਮ ਵੀ ਨਹੀਂ ਕੀਤਾ 4 ਸਾਲ।
ਆਪ ਭਗਵੰਤ ਮਾਨ ਨੇ ਆਖਿਆ ਸੀਗਾ ਵੀ ਅਸੀਂ ਹੁਣ ਸਰ ਪਹਿਲਾਂ ਇਹ ਮੁੱਦਾ ਚੱਕਾਂਗੇ, ਨਸ਼ਾ ਬੰਦ ਕਰਾਂਗੇ।
ਸਾਰਾ ਕੁਝ ਹੋਊਗਾ ਜੀ ਹੌਲੀ ਹੌਲੀ। ਗੱਲ ਇਹ ਆ ਜੀ, ਇਹਨਾਂ ਦੇ ਮਗਰ ਹੀ ਇੰਨੇ ਕੁ ਲੱਗ ਗਏ ਆ ਵੀ ਕਿ ਇਹਨਾਂ ਨੂੰ ਕੰਮ ਨਾ ਕਰਨ ਦਈਏ ਜੀ। ਕਿਉਂ ਪਹਿਲੋਂ 70 ਸਾਲ ਹੋ ਗਏ ਆ, ਜਿਹੜੀਆਂ ਸਰਕਾਰਾਂ ਸੀਗੀਆਂ, ਇੱਕ ਵਾਰੀ ਉਹ ਆ ਜਾਂਦਾ ਸੀ, ਇੱਕ ਵਾਰੀ ਉਹ ਆ ਜਾਂਦਾ ਸੀ। ਹੁਣ ਤੀਜੇ ਬੰਦੇ, ਤੀਜੀ ਪਾਰਟੀ ਆਈ ਆ ਤੇ ਇਹਨਾਂ ਨੂੰ ਐ ਲੱਗਦਾ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਭਜਾਈਏ, ਪਰ ਜਿਹੜੇ ਕੰਮ ਹੋ ਰਹੇ ਆ ਬਹੁਤ ਵਧੀਆ ਹੋ ਰਹੇ ਆ ਜੀ।
ਖੁੱਡੀਆਂ ਸਾਹਿਬ ਗੱਲ ਸੁਣਦੇ ਆ?
ਖੁੱਡੀਆਂ ਸਾਹਿਬ ਬਹੁਤ ਵਧੀਆ ਗੱਲ ਸੁਣਦੇ ਆ ਜੀ।
ਆਉਂਦੇ ਆ ਤੁਹਾਡੇ ਪਿੰਡ?
ਆਉਂਦੇ ਆ ਜੀ, ਵਾਧੂ ਵਾਰੀ ਆਏ ਆ ਜੀ ਇੱਥੇ। ਵੈਸੇ ਵੀ ਆਉਂਦੇ ਆ, ਦੁੱਖ ਸੁੱਖ ਵੇਲੇ ਵੀ ਆਉਂਦੇ ਆ ਜੀ, ਕੰਮ ਸੁਣਨ ਵੀ ਆਉਂਦੇ ਆ, ਦੁੱਖ ਸੁੱਖ ਵੇਲੇ ਵੀ ਆਉਂਦੇ ਆ।
ਜਿਹੜੇ ਬਾਦਲ ਸਾਹਿਬ ਆਉਂਦੇ ਸੰਗਤ ਦਰਸ਼ਨ ਕਰਨ, ਉਵੇਂ ਨਹੀਂ ਕੋਈ ਆਉਂਦਾ।
ਅੱਛਾ, ਉਹ ਮੁੱਖ ਮੰਤਰੀ ਸੀ, ਇਹ ਮੰਤਰੀ ਆ, ਮਤਲਬ ਇੰਨਾ ਕੁ ਫਰਕ ਤਾਂ, ਹਾਂ, ਫਰਕ ਤਾਂ ਪਊਗਾ ਹੀ, ਕਿਉਂਕਿ ਉਹ ਮੁੱਖ ਮੰਤਰੀ ਸੀ, ਉਹਨਾਂ ਦੇ ਅਖਤਿਆਰ ਜ਼ਿਆਦਾ ਸੀ, ਕੋਟਾ ਵੀ ਉਹਨਾਂ ਕੋਲੇ ਜ਼ਿਆਦਾ ਸੀ, ਜਿੰਨੇ ਮਰਜ਼ੀ ਦੇ ਜਾਂਦੇ ਸੀ।
ਹਾਂ, ਉਹ ਤਾਂ ਸੰਗਤ ਦਰਸ਼ਨ ਜਿੱਥੇ ਤੋਂ ਬਾਅਦ ਸੰਗਤ ਦਰਸ਼ਨ ਰੱਖ ਦਿੰਦੇ ਸੀ।
ਦੱਸੋ ਜੀ। ਤੁਸੀਂ ਬੋਲ ਦੱਸੋ ਕੁਛ।
ਹਾਂਜੀ, ਬੋਲਣਾ।
ਬਸ ਬੋਲਦੇ ਆ ਜਿਹੜਾ ਬੋਲਣਾ।
ਨਹੀਂ, ਆਪਾਂ ਕਿਹੜੀ ਪਾਰਟੀ ਨੂੰ ਚੰਗਾ ਮੰਨਦੇ ਹੋ? ਤੁਸੀਂ ਤਾਂ ਉਮਰ ਹੰਢਾਲੀ ਸਾਰੇ ਪਾਰਟੀਆਂ 'ਚ ਵੋਟਾਂ ਪਾ ਪਾ ਕੇ, ਤੁਸੀਂ ਤਾਂ ਬਹੁਤ ਵੋਟਾਂ ਪਾਈਆਂ ਹੁਣ ਤਾਈਂ।
ਹਾਂਜੀ।
ਵੀ ਤਾਂ ਹੁਣ ਤੱਕ ਕਿਹੜੀ ਪਾਰਟੀ ਚੰਗੀ ਰਹੀ?
ਅਸੀਂ ਤਾਂ ਕਾਂਗਰਸ ਨੂੰ ਚੰਗਾ ਮੰਨਦੇ ਹਾਂ।
ਕਾਂਗਰਸ ਨੂੰ?
ਹਾਂਜੀ।
ਤੇ ਕਾਂਗਰਸ ਨੇ ਕੀ ਕੀਤਾ? ਕਾਂਗਰਸ ਨੂੰ ਕਿਉਂ ਚੰਗਾ?
ਕਾਂਗਰਸ ਨੇ ਸਭ ਪਹਿਲਾਂ ਕੰਮ ਕਾਂਗਰਸ ਨੇ ਕੀਤੇ ਸਾਰੇ।
ਤੇ ਪਹਿਲਾਂ ਉਹ ਤਾਂ ਪੁਰਾਣੀ ਗੱਲ ਤੇ ਪ੍ਰਤਾਪ ਸਿੰਘ ਕੈਰੋਂ ਵੇਲੇ ਦੀ ਕਰਦੇ ਹੋਵੋਗੇ, ਉਸ ਤੋਂ ਬਾਅਦ ਉਹਦਾ ਤਾਂ ਰਾਜ
ਉਹਦੀ ਕਾਰਨ ਕੁਛ ਨਹੀਂ ਕੀਤਾ ਜੀ, ਉਹਦਾ ਕੁਛ
ਨਹੀਂ, ਕੋਈ ਸਾਡੇ ਹਲਕੇ ਦਾ ਬਾਦਲ ਸਾਹਿਬ ਨੇ ਕੀਤਾ ਜੋ ਹੋਰ ਕਿਸੇ ਨੇ ਕੋਈ ਨਹੀਂ ਕੀਤਾ।
ਨਹੀਂ, ਇੱਥੇ ਫਿਰ ਇੱਥੇ ਕਾਂਗਰਸੀ ਲੀਡਰ ਹੀ ਨਹੀਂ ਸੀ ਕੋਈ ਤੇ ਬਣਾ ਕਰਨਾ ਸੀ ਨਹੀਂ।
ਕਾਂਗਰਸ ਦੇ ਲੀਡਰ ਜਿਵੇਂ ਬਿਆਸਿਓ ਆ ਗਿਆ, ਉਸ ਤੋਂ ਬਾਅਦ
ਖੁੱਡੀਆਂ ਦਾ ਸਾਹਿਬ ਕਾਂਗਰਸ ਦਾ ਲੀਡਰ ਸੀ।
ਹਾਂ, ਕਾਂਗਰਸ ਦੇ ਲੀਡਰ ਨਹੀਂ, ਕਾਂਗਰਸ ਹੀ, ਇਹ ਤਾਂ ਹੁਣ ਗਿਆ ਉਦੋਂ।
ਕਾਂਗਰਸ ਹੀ ਰਿਹਾ ਸ਼ੁਰੂ ਤੋਂ ਜੀ।
ਉਦੋਂ ਕਿਹੜਾ ਮੰਤਰੀ ਬਣਿਆ, ਬੰਦੀ ਤਾਂ ਹੁਣ ਬਣਿਆ।
ਚਲੋ ਮੰਤਰੀ ਦਾ ਬਣਿਆ।
ਗੁਰਨਾਮ ਸਿੰਘ ਮੰਤਰੀ ਸੀ ਅਵਲ ਖਾਣੇ ਵਾਲਾ, ਉਹ ਮੰਤਰੀ ਸੀ, ਉਹਨੇ ਵੀ ਕੁਝ ਕੀਤਾ ਹੋਣਾ ਪਾਣੀ?
ਨਾ, ਕੋਈ ਨਹੀਂ ਕੀਤਾ।
ਨਹੀਂ, ਉਹਨੇ ਉਹਨੇ ਉਦੋਂ ਕੀਤਾ ਨਹੀਂ ਕੋਈ।
ਕੁਛ ਨਹੀਂ ਕੀਤਾ।
ਅੰਕਲ ਜੀ, ਜਿਵੇਂ ਅੱਗੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀਗਾ, ਹੁਣ ਇਹਨਾਂ ਦਾ ਗੱਠਜੋੜ ਟੁੱਟ ਟੁੱਟ ਚੁੱਕਾ ਹੈ, ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਆ। ਬੀਜੇਪੀ ਜਿਹੜੇ ਅਲੱਗ ਇਲੈਕਸ਼ਨ ਲੜ ਰਹੇ ਆ ਤੇ ਅਕਾਲੀ ਅਲੱਗ ਇਲੈਕਸ਼ਨ ਲੜ ਰਹੇ ਆ। ਕਿਵੇਂ ਦੇਖਦੇ ਹੋ ਬੀਜੇਪੀ ਨੂੰ, ਕਿਵੇਂ ਦੇਖਦੇ ਹੋ ਵੀ ਉਹ ਕੰਮ ਜਿਹੜੇ ਵਾਅਦੇ ਕਰੀ ਜਾਂਦੇ ਉਹ ਪੂਰੇ ਕਰਨਗੇ ਉਹ?
ਨਹੀਂ, ਬੀਜੇਪੀ
ਬੀਜੇਪੀ ਸਾਡੇ ਪਿੰਡ ਦਾ ਖਤਮ ਹੈ।
ਬੀਜੇਪੀ ਨੂੰ ਵੋਟ ਪਾਉਣੀ ਨਹੀਂ ਚਾਹੀਦੀ, ਜਿਹੜੇ ਹਾਲਾਤ ਕੀਤੇ ਇਹਨਾਂ ਨੇ। ਆ ਵੇਖ ਲਓ, ਇੱਥੇ ਵਿਚਾਰੇ ਦਿੱਲੀ ਕਿੰਨੇ ਸ਼ਹੀਦ ਹੋਏ ਆ, ਕੋਈ ਨਹੀਂ, ਇਹ ਤਾਂ ਬਸ ਐਵੇਂ ਹੀ ਆ ਬਸ ਜੀ। ਮੋਦੀ ਦਾ ਬਸ ਐਵੇਂ ਹੀ ਆ।
ਮੋਦੀ ਸਾਹਿਬ ਨੇ ਕਿਹਾ ਸੀ ਵੀ 15-15 ਲੱਖ ਰੁਪਇਆ ਤੁਹਾਡੇ ਖਾਤਿਆਂ 'ਚ ਆਜੂ, ਆ ਗਿਆ ਕਿਸੇ ਦੇ ਖਾਤੇ?
ਨਹੀਂ ਨਹੀਂ ਜੀ, ਕਿਸੇ ਖਾਤੇ 'ਚ ਨਹੀਂ ਆਇਆ। ਉੱਥੇ ਸਾਡੇ ਜਿਹੜੇ ਵਿਚਾਰੇ ਇੰਨੇ ਸ਼ਹੀਦ ਹੋਏ ਆ, ਕਿਸੇ ਨੇ ਕੋਈ ਨਹੀਂ ਪੁੱਛਿਆ ਉਹਨੂੰ, ਤਾਂ ਐਵੇਂ ਮੋਦੀ ਦਾ ਬਸ ਐਵੇਂ ਹੀ ਆ ਜੀ। ਇੰਨੇ ਵਿਚਾਰੇ ਆ ਮਰ ਗਏ ਵਿਚਾਰੇ, ਕਿੰਨੇ ਸ਼ਹੀਦ ਹੋ ਗਏ ਚੰਡੀਗੜ੍ਹ ਉੱਥੇ।
ਇਹ ਕਿਸਾਨ ਜਿਹੜੇ ਮੋਦੀ ਦਾ ਵਿਰੋਧ ਕਰ ਰਹੇ ਆ, ਇਹਦਾ ਮਤਲਬ
ਇਹ ਜੀ ਮੈਂ ਤੁਹਾਨੂੰ ਦੱਸਾਂ, ਕਿਸਾਨ ਜੇ ਇਹੋ ਜਿਹੇ ਚੰਗੇ ਹੋਣ ਨਾ ਜੀ, ਤੇ ਇਹਨਾਂ ਨੂੰ ਵੋਟ ਨਾ ਪਾਉਣ ਕਰਨੀ ਬਸ, ਕਿਉਂਕਿ ਇਹਨਾਂ ਦਾ ਇਕੱਠ ਜੁੱਟ ਫੇਰ ਹੋ ਜਾਣਾ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਉੱਤੋਂ ਉੱਤੋਂ ਹੀ ਆ ਸਭ ਰਲੇ ਆ ਜੀ, ਇਹ ਕੁੱਤੀ ਚੋਰ ਸਭ ਕੁਝ ਇੱਕ ਹੀ ਆ।
ਵੈਸੇ ਤਾਂ ਹੋ ਗਈ ਤੇ ਕਾਂਗਰਸ ਤੇ ਆਪ ਵਾਲਿਆਂ ਦਾ ਗੱਠਜੋੜ ਹੈਗਾ ਹੀ।
ਤੇ ਕਾਂਗਰਸ ਤੇ ਆਪ ਦਾ ਤਾਂ ਗੱਠਜੋੜ ਹੈਗੇ ਆ ਬਾਕੀ ਸਟੇਟਾਂ 'ਚ, ਇੱਕ ਹੀ ਹੈ।
ਪੰਜਾਬ
ਮੈਂ ਤੁਹਾਨੂੰ ਦੱਸਦਾ ਵੀ
ਇੱਕ ਹੀ ਹੈ। ਤੇ ਹੁਣ ਜੇ ਬਾਦਲ ਸਾਹਿਬ ਨੇ ਕੰਮ, ਸਾਡੇ ਕੰਮ ਹੀ ਗੱਲ ਮੁੱਕੀ ਜੀ, 100 ਹੱਥ ਰੱਸਾ ਸਿਰੇ ਤੇ ਗੰਢ, ਜਿੰਨੇ ਸਾਡੇ ਕੰਮ ਹੋਏ ਆ ਬਾਦਲ ਸਾਹਿਬ ਦੇ ਵੇਲੇ ਦੇ ਹੋਏ ਆ।
ਸਾਡੇ 2-2 ਕਿੱਲਿਆਂ ਨੂੰ ਮੋਟਰਾਂ ਲੱਗੀਆਂ।
ਬਾਦਲ ਸਾਹਿਬ ਨੇ ਨਸ਼ਾ ਬਹੁਤ ਲਿਆਂਦਾ ਇੱਥੇ।
ਜੇ ਕਹਿੰਦੇ
ਨਸ਼ਾ ਵੀ ਬਹੁਤ ਲਿਆਂਦਾ ਵੀਰੇ, ਵੇਖਿਆ ਕਰੋ।
ਜੇ 70 ਸਾਲ ਬਾਦਲ ਸਾਹਿਬ ਰਾਜ ਕਰ ਗਏ ਆ ਤੇ ਕੰਮ ਤਾਂ ਉਹਨਾਂ ਨੇ ਕੀਤਾ ਹੀ ਹੈ, ਕੋਈ ਐਸੀ ਗੱਲ ਨਹੀਂ, ਆਪਾਂ ਉਹਨੂੰ ਨਕਾਰ ਨਹੀਂ ਸਕਦੇ ਕਿ ਬਾਦਲ ਸਾਹਿਬ ਨੇ ਕੰਮ ਨਹੀਂ ਕੀਤਾ। ਕੰਮ ਤਾਂ ਕੀਤਾ, ਬਟ ਜਿਹੜੇ ਕੰਮ ਪੈਂਡਿੰਗ ਰਹਿੰਦੇ ਸੀ, ਆਹ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡੇ ਮੰਤਰੀ ਸਾਹਿਬ ਵੀ ਬਹੁਤ ਵਧੀਆ ਹੈਗੇ ਆ, ਸਾਡੇ ਦੁੱਖ ਸੁੱਖ 'ਚ ਵੀ ਆਉਂਦੇ ਆ, ਹਰ ਕੰਮ ਹੁੰਦਾ।
2.5 ਸਾਲ ਪਏ ਪਤਾ ਲੱਗ ਜੂਗਾ ਵੀ ਕਿੰਨੇ ਹੁੰਦੇ
ਚਲੋ ਕੋਈ ਗੱਲ ਨਹੀਂ ਜੀ, ਫਿਰ ਕੀ ਹੋਇਆ?
ਇਸ ਵਾਰੀ ਸਾਡੇ ਪਿੰਡ ਜੀ ਅੱਗੇ ਆਪ ਵਾਲਿਆਂ ਦੀ ਵੋਟ ਬਹੁਤ ਸੀ,
ਜੇ ਸੋਚੋਗੇ
ਬਹੁਤ ਸੀ।
ਵੀ ਐਵੇਂ ਚਲੋ ਕਹਿਣ ਨੂੰ ਕਿ ਮੈਂ ਸ਼ੁਰੂ ਤੋਂ ਆਪ ਵਾਲਿਆਂ ਦਾ ਨਾਲ ਰਿਹਾ ਜੀ।
ਆਪ ਵਾਲਿਆਂ
ਬਹੁਤ ਵੋਟ ਸੀ ਉਦੋਂ। ਕੋਈ ਸਾਡੇ ਪਿੰਡ ਝੰਡਾ ਵੀ ਚੱਕਦਾ ਸੀ, ਅਕਾਲੀਆਂ ਤੋਂ ਡਰਦਾ ਵੀ ਐਵੇਂ ਕੋਈ ਕਹਿਣ ਨੂੰ ਕੋਈ ਝੰਡਾ ਵੀ ਚੱਕਦਾ ਸੀ ਤੇ ਮੈਂ ਜਾ ਕੇ ਝੰਡਾ ਕੱਲਾ ਲਾਉਂਦਾ ਹੁੰਦਾ ਸੀ, ਸਟਿੱਕਰ ਲਾਉਣ ਦਿਹਾੜੀ ਦੇ ਨਾਲ ਬੰਦੇ ਵੀ ਲਾਉਣ ਜਾ ਕੇ ਜਾਂਦਾ ਰਿਹਾ ਜੀ। ਤੇ ਇਸ ਵਾਰ ਪਤਾ ਲੱਗ ਜਾਊਗਾ ਜੀ ਕਿੰਨੀ ਵੋਟ ਵੱਧ ਹੈ ਜੀ। ਤੁਸੀਂ ਅੱਜ ਅੱਗੇ ਅਕਾਲੀ ਦਲ ਦੀ ਘਟ ਰਹੀ ਹੈ।
4 ਤਰੀਕ ਨੂੰ ਪਤਾ
4 ਤਰੀਕ ਨੂੰ ਪਤਾ ਲੱਗ
ਬਾਈ ਜੀ, ਲੱਖਾ ਸਿਧਾਣਾ ਵੀ ਖੜਿਆ ਸਿਮਰਨਜੀਤ ਸਿੰਘ ਮਾਨ ਪਾਰਟੀ ਵੱਲੋਂ, ਕਿਵੇਂ ਦੇਖਦੇ ਹੋ ਲੋਕਾਂ ਨੂੰ?
ਲੱਖਾਂ ਨਹੀਂ, ਲੱਖਾਂ ਦਾ ਵੋਟ ਖਰਾਬ ਹੋ ਗਿਆ।
ਵੋਟ ਖਰਾਬ ਹੋ ਗਏ ਵੈਸੇ ਉਹ ਤਾਂ, ਹਾਂ, ਉਹ ਤਾਂ ਨੌਜਵਾਨੀ ਦੇ
ਸਰਦਾਰ ਜੀ ਆਏ।
ਆਜੋ ਜੀ।
ਦਿਓ ਜੀ, ਸਰਵਾ ਕਰਨ ਆਏ ਭਾਈ ਸਾਹਿਬ।
ਅਸੀਂ ਤਾਂ ਸਰਵਾ ਕਰਨ ਆਏ ਆ ਜੀ ਪਿੰਡ ਦਾ ਵੀ ਕਿਹੜੀ ਪਾਰਟੀ, ਹੁਣ ਵੋਟਾਂ ਆ ਗਈਆਂ, ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਆਉਣੀ ਚਾਹੀਦੀ ਹੈ, ਕਿਹਨੇ ਵਿਕਾਸ ਕੀਤਾ ਤੁਹਾਡੇ ਪਿੰਡ ਦਾ?
ਪਾਰਟੀ ਤਾਂ ਹੈ ਨਾ ਜੀ, ਜਿਹੜੀ ਪਾਰਟੀ ਪਿੰਡ ਦਾ ਕੰਮ ਕਰੂਗੀ ਉਹੀ ਪਾਰਟੀ ਚੰਗੀ ਹੈ।
ਪਿੰਡ ਦਾ ਵੀ, ਇਲਾਕੇ ਦਾ ਵੀ, ਪੰਜਾਬ ਦਾ ਵੀ ਸਾਰਾ।
ਹਾਂਜੀ, ਸਾਡਾ ਜਿਹੜਾ ਪਿੰਡ ਹੈ ਨਾ ਜੀ, ਬਹੁਤ ਅਮੀਰ ਹੈ। ਪਿੰਡ ਦੇ ਵਿੱਚ ਕੋਈ ਕਮੀ ਨਹੀਂ ਕਿਸੇ ਚੀਜ਼ ਦੀ, ਗਲੀਆਂ ਨਾਲੀਆਂ ਸਾਰੀਆਂ ਬਣੀਆਂ ਹੋਈਆਂ। ਸਾਡੇ ਪਿੰਡ ਦੇ ਵਿੱਚ ਇੱਕੋ ਹੀ ਮੁੱਦਾ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਗੰਦੇ ਪਾਣੀ ਦਾ ਛੱਪੜ ਹੈ ਜੀ ਇੱਕ।
ਅੱਛਾ ਅੱਛਾ।
ਜਿਹੜੀ ਪਾਰਟੀ ਉਹ ਜਾਣੀ ਛੱਪੜ ਚਕਾ ਕੇ ਪਾਰਕ ਬਣਾ ਦੂ, ਉਹੀ ਪਾਰਟੀ ਜਿੱਤ ਜੂ।
ਅੱਛਾ, ਨਹੀਂ ਤੁਸੀਂ ਇਹ ਲੀਡਰਾਂ ਕੋਲੇ ਪਹਿਲਾਂ ਕਿਹਾ ਨਹੀਂ ਵੀ ਸਾਰੇ ਲੀਡਰ ਇੱਥੇ ਆਉਂਦੇ ਰਹੇ ਆ ਤੇ ਕਿਸੇ ਕੋਲੇ ਮੁੱਦਾ ਨਹੀਂ ਉਠਾਇਆ ਤੁਸੀਂ?
ਇਹ ਮੁੱਦਾ ਨਾ ਜੀ ਲੀਡਰਾਂ ਦੇ ਕੋਲੇ ਜਾਣ ਹੀ ਨਹੀਂ ਦਿੰਦੇ।
ਕੌਣ ਨਹੀਂ ਜਾਣ ਦਿੰਦਾ?
ਮੈਂ ਨਾ ਜੀ ਇੱਥੇ ਬਾਦਲ ਸਾਹਿਬ ਤੋਂ ਜੀਂਦੇ ਹੁੰਦੇ ਸੀ, ਆਏ ਸੀਗੇ ਆਪਣੇ ਇੱਧਰ ਬਾਜੀਗਰਾਂ ਦੇ ਡੇਰੇ 'ਚ। ਬੜੀ ਕੋਸ਼ਿਸ਼ ਕੀਤੀ ਉਹਨਾਂ ਦੇ ਕੋਲੇ ਜਾਣ ਦੀ ਵੀ ਜਾ ਕੇ ਉਹਨਾਂ ਨੂੰ ਵੀ ਇਹ ਗੱਲ ਪੱਕੀ, ਪਰ ਉੱਥੇ ਨੇੜੇ ਕਿਸੇ ਨੇ ਫੜਕਣ ਹੀ ਨਹੀਂ ਦਿੱਤਾ, ਨੇੜੇ ਜਾਣ ਹੀ ਨਹੀਂ ਦਿੱਤਾ।
ਅੱਛਾ।
ਹਾਂਜੀ।
ਮੋਤਵਾਰ ਬੰਦੇ ਨੇ ਉਹਨਾਂ ਨੂੰ।
ਹੁਣ ਜਿਹੜੇ ਖੁੱਡੀਆਂ ਸਾਹਿਬ, ਇਹਨਾਂ ਨੂੰ ਨਹੀਂ ਤੁਸੀਂ ਕਿਹਾ?
ਖੁੱਡੀਆਂ ਸਾਹਿਬ ਨੂੰ ਤਿੰਨ ਵਾਰੀ ਕਿਹਾ ਜੀ, ਜਦੋਂ ਇਲੈਕਸ਼ਨ ਵੇਲੇ ਆਉਂਦੇ ਰਹੇ ਨਾ, ਸਾਡੇ ਨਾਲ ਜਾਣੀ ਪੈਂਦਾ ਤੇ ਬਹਿੰਦੇ ਰਹੇ ਆ ਕੇ। ਇਹਨਾਂ ਨੂੰ ਅਸੀਂ ਕਹਿੰਦੇ ਰਹੇ, ਇਹਨਾਂ ਨੇ ਕਿਹਾ ਸੀ ਪਹਿਲ ਦੇ ਆਧਾਰ ਤੇ ਕਰਾਂਗੇ ਕੰਮ ਇਹ। ਉਹਨਾਂ ਨੇ ਉੱਥੇ ਪਤਾ ਨਹੀਂ ਕਿਹੜਾ ਸੀਗਾ ਇਹਨਾਂ ਦਾ ਮਹਿਕਮਾ, ਪੰਚਾਇਤੀ ਮਹਿਕਮਾ, ਉਹਨਾਂ ਤੋਂ ਜੰਗਲੇ ਜੇ ਲਵਾਤੇ ਆ ਉੱਥੇ ਜੀ। ਉਹਨਾਂ ਦਾ ਨਾ ਕੋਈ ਕੰਮ ਨਾ ਕਾਰ, ਕੁਛ ਨਹੀਂ। ਉਹ ਅਮਲੀਆਂ ਨੇ ਪੱਟ ਕੇ ਲੈ ਜਾਣੇ ਆ, ਕੁਛ ਨਹੀਂ ਉਹਨਾਂ ਦਾ ਕੋਈ ਨਾ ਚਾਲੂ ਆ ਉਹ।
ਮੁਸ਼ਕ ਤਾਂ ਉਵੇਂ ਹੀ ਹੈ ਛੱਪੜ ਦਾ ਜਿਹੜਾ ਪਾਣੀ ਪੈਂਦਾ, ਸਾਰੇ ਪਿੰਡ ਦਾ
ਮੁਸ਼ਕਾਟ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੈ ਨਾ ਜੀ, ਉੱਥੇ ਇੰਨਾ ਮੁਸ਼ਕ ਆਉਂਦਾ, ਤੁਸੀਂ ਮੇਰੇ ਨਾਲ ਚੱਲੋ ਜਾ ਕੇ, ਉੱਥੇ ਖੜਿਆ ਨਹੀਂ ਜਾਂਦਾ। ਜੇ ਆਪਾਂ ਮਤਲਬ ਕੋਈ ਪਾਰਟੀ ਆ ਜਾਂ ਪਿੰਡ ਦਾ ਨੁਮਾਇੰਦਾ ਜਾਂ ਸਰਪੰਚ ਪੰਚ ਕੋਈ ਵੀ ਆ, ਜੇ ਆਪਾਂ ਗੁਰੂ ਦੇ ਨਹੀਂ ਬਣਦੇ ਤੇ ਫਿਰ ਲੋਕਾਂ ਦਾ ਕੌਣ ਬਣੂਗਾ? ਕਿਸੇ ਨੇ ਨਹੀਂ ਬਣਨਾ। ਉਹ ਆਪਾਂ ਇਹ ਨਹੀਂ ਕਹਿੰਦੇ ਵੀ ਉਹਨੂੰ ਛੱਪੜ ਨੂੰ ਤੁਸੀਂ ਮਤਲਬ ਕਰ ਦਿਓ ਕੋਈ, ਉਹਨੂੰ ਪੂਰ ਕੇ ਪਾਰਕ ਬਣਾ ਦਿਓ, ਪਿੰਡ ਦੀ ਜਾਇਦਾਦ ਹੀ ਬਣੂ।
ਪਾਰਕ ਬਣ ਜੂ, ਕੋਈ ਮਾੜੀ ਗੱਲ ਨਹੀਂ, ਉਹ ਮੇਰਾ ਨਹੀਂ ਬਣਨਾ, ਕਿਸੇ ਇਕੱਲੇ ਦਾ ਨਹੀਂ ਬਣਨਾ, ਉਹ ਸਾਰੇ ਨਗਰ ਦਾ ਕੰਮ ਆ ਜੀ।
ਸਾਰੇ ਉੱਥੇ ਖੇਡਣਗੇ ਜਾਣਗੇ।
ਉਹ ਕੋਈ ਬਜ਼ੁਰਗ ਆ, ਕੋਈ ਮਾਈਆਂ ਬੀਬੀਆਂ, ਕੋਈ ਸ਼ਾਮ ਨੂੰ ਜਾ ਕੇ 10 ਮਿੰਟ ਉੱਥੇ ਬਹਿ ਜਾ ਕਰਨਗੀਆਂ।
ਸਾਡੀ ਸੇਵਾ ਨਾਲ ਹੈ ਜੀ।
ਗੁਰੂ ਘਰ ਦੇ ਨਾਲ ਸਾਫ ਸੁਥਰਾ ਹੋ ਜਾਊਗਾ ਕੰਮ। ਨਿਕਾਸੀ ਦਾ ਇੱਥੇ ਐਡਾ ਵਧੀਆ ਪ੍ਰਬੰਧ ਆਣਾ ਜੀ, ਨਾਲ ਸੇਮ ਨਾਲਾ, ਉੱਥੇ ਵੀ ਪਾਣੀ ਸਾਰਾ ਉੱਥੇ ਜਾਂਦਾ ਵਾ, ਕੋਈ ਦਿੱਕਤ ਨਹੀਂ।
ਨੇੜੇ ਸੇਮ ਨਾਲੇ ਪਾਣੀ ਸਾਰਾ ਕੋਈ ਦਿੱਕਤ।
ਤੁਸੀਂ ਹਿਸਾਬ ਲਾ ਲਓ ਵੀ ਆਪਾਂ ਘਰੇ ਕੋਠੀ ਪਾਉਣੇ ਆ, ਫਲੱਸ਼ ਗਟਰ ਸਾਰੇ ਦੂਰ ਬਣਾਉਣੇ ਆ, ਉੱਥੇ ਆਪਾਂ ਸੰਗਤ ਲੰਗਰ ਛਕੀ ਜਾਂਦੀ ਆ ਤੇ ਨਾਲ ਹੀ ਉੱਥੇ ਸਾਰੇ ਪਿੰਡ ਦੀਆਂ ਫਲੱਸ਼ਾਂ ਦਾ ਪਾਣੀ ਜਿਹੜਾ ਕੰਧ ਸਾਂਝੀ ਆ ਲੰਗਰ ਹਾਲ ਦੀ।
ਲੰਗਰ ਹਾਲ ਦੀ।
ਇਹ ਜੀ ਸਨ ਪਿੰਡ ਬੁਰਜਾਂ ਦੇ ਨਿਵਾਸੀ ਤੇ ਇਹਨਾਂ ਨੇ ਆਪਣੀਆਂ ਮੰਗਾਂ ਵੀ ਰੱਖੀਆਂ। ਬਹੁਤ ਵੱਡੀ ਮੰਗ ਰੱਖੀ ਹੈ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਛੱਪੜ ਹੈ, ਤੇ ਇਹਨਾਂ ਨੇ ਬੜੀ ਇਹ ਤਕਲੀਫ ਦੱਸੀ ਹੈ ਵੀ ਉੱਥੇ ਬੀਬੀਆਂ ਮਾਈਆਂ ਸਾਰੇ ਮਹਾਂਪੁਰਸ਼ ਜਾ ਕੇ ਲੰਗਰ ਛਕਦੇ ਆ ਤੇ ਉੱਥੇ ਮੁਸ਼ਕ ਮਾਰਦਾ ਹੈ। ਤੇ ਇਸ ਅਸੀਂ ਗੱਲ ਤੁਹਾਡੀ ਜਿਹੜੀ ਹੈ ਸਾਰੀ ਸਰਕਾਰ ਤੱਕ ਵੀ ਪਹੁੰਚਾਵਾਂਗੇ, ਖੁੱਡੀਆਂ ਸਾਹਿਬ ਵੀ ਤੱਕ ਵੀ ਪਹੁੰਚਾਵਾਂਗੇ, ਤੇ ਉਹਨਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਵੀ ਗੁਰੂ ਸਾਹਿਬ ਦਾ ਤਾਂ ਜ਼ਰੂਰ ਖਿਆਲ ਰੱਖ ਲਓ ਤੁਸੀਂ, ਹੋਰ ਕਿਸੇ ਦਾ ਨਹੀਂ ਖਿਆਲ ਰੱਖਣਾ ਤਾਂ ਗੁਰੂ ਸਾਹਿਬ ਦਾ ਖਿਆਲ ਜ਼ਰੂਰ ਰੱਖੋ।
ਤੁਸੀਂ ਕਰਿਓ ਇਹਨੂੰ ਥੋੜ੍ਹਾ ਜਿਹਾ ਹੋਰ ਇਹ। ਖੁੱਡੀਆਂ ਸਾਹਿਬ ਨੂੰ ਨਾ ਜੀ ਫੋਨ ਵੀ ਲਾਇਆ ਇੱਕ ਦੋ ਵਾਰੀ, ਉਹਨਾਂ ਨੇ ਮਤਲਬ ਇਹੀ ਜਵਾਬ ਦਿੱਤਾ ਵੀ ਚੰਡੀਗੜ੍ਹ ਬੈਠੇ ਆ, ਆਉਣੇ ਆ, ਕੋਈ ਨਹੀਂ ਕਰਦੇ ਆ ਗੱਲ। ਫਿਰ ਉਹਨਾਂ ਦਾ ਕੋਈ ਇੱਕ ਹੋਰ ਆ ਸੱਜਣ ਧੀਰਾ, ਪਤਾ ਨੀ ਕਿਹੜਾ ਪਿੰਡ ਜਾਣਦੇ ਚੰਗੀ ਤਰ੍ਹਾਂ, ਫੇਸ ਤੋਂ ਨਹੀਂ ਜਾਣਦੇ, ਉਹਨਾਂ ਨੂੰ ਵੀ ਫੋਨ ਲਾਇਆ, ਉਹਨਾਂ ਨੇ ਵੀ ਦੋ ਤਿੰਨ ਵਾਰੀ ਮੈਂ ਚੰਡੀਗੜ੍ਹ ਜਾ ਰਿਹਾ, ਬਸ ਕੋਈ ਨਹੀਂ ਆਉਣੇ ਆ, ਆ ਕੇ ਗੱਲ ਕਰਾਂਗੇ, ਇੰਨਾ ਹੀ ਜਵਾਬ ਮਿਲਿਆ। ਇਹਦਾ ਕੋਈ ਮਸਲਾ ਹੱਲ ਹੋਣ ਦਾ ਕੋਈ
ਵੋਟਾਂ ਲੈਣ ਵੇਲੇ ਹੋਰ ਜੀ
ਸਾਡੇ ਨਾ ਜੀ, ਸਾਡੇ ਉਹ ਛੱਪੜ ਦਾ ਨਹੀਂ, ਹੁਣ ਸਾਡੇ ਛੱਪੜ ਦੇ ਪੈਸੇ ਮਨਾ 20-25 ਲੱਖ ਰੁਪਇਆ ਆਇਆ ਹੋਣਾ, ਜਿਹੜਾ ਉਹ ਗ੍ਰਿਲਾਂ ਗਲੂਆਂ ਲਾਈਆਂ, 20-25 ਲੱਖ ਆਇਆ ਤਾਂ ਮੈਨੂੰ ਲੱਗਦਾ ਲੱਗਣਾ ਕਿਹੜਾ 5-7 ਲੱਖ
ਪੰਚਾਇਤੀ ਰਾਜ 'ਚ ਹੀ ਉਹਨਾਂ ਨੇ ਕਰਵਾਇਆ ਜੀ।
ਕਰਵਾਇਆ ਜੀ, ਉਹ ਵੀ 25-30 ਲੱਖ ਲੱਗਾ ਹੁੰਦਾ ਸੀ, ਇਹਨਾਂ ਨੂੰ ਪੈਪ ਵਧੀਆ ਪੈ ਜਾਣੀ ਸੀ। ਪਰ ਖੁੱਡੀਆਂ ਵਾਲਾ ਪਵਾ ਸਕਦੇ ਪਵਾ ਦੇਣ, ਪਰ ਮੈਨੂੰ ਲੱਗਦਾ ਨਹੀਂ ਖੁੱਡੀਆਂ ਵਾਲਾ ਪਵਾ।
ਬਾਈ ਜੀ, ਜਿਵੇਂ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਆ, 4 ਤਰੀਕ ਨੂੰ ਪਤਾ ਲੱਗ ਜੂਗਾ ਜਿੱਤਣਾ ਤਾਂ ਇੱਕ ਉਮੀਦਵਾਰ ਨਹੀਂ ਹੈ।
ਹਾਂਜੀ ਹਾਂਜੀ,
ਇੱਕ ਨੇ ਜੀ।
ਕਿਹੜੇ ਕਿਹੜੇ ਤੁਹਾਡੇ ਪਿੰਡ ਦੇ ਕੰਮ ਰਹਿੰਦੇ ਆ, ਕੋਈ ਵਿਕਾਸ ਕਰਨ ਵਾਲਾ ਰਹਿੰਦਾ ਜਿਹੜਾ ਤੁਸੀਂ ਨਵਾਂ ਉਮੀਦਵਾਰ ਬਣੂਗਾ ਉਹਨੂੰ ਧਿਆਨ 'ਚ ਲਿਆਉਣਾ ਚਾਹੋਗੇ?
ਇਹ ਸਾਡੇ ਪਿੰਡ ਦਾ ਹੀ ਐਵੇਂ ਕਹਿਣ ਨੂੰ ਪਈ ਜੀ ਕਿ ਬਾਦਲ ਸਾਹਿਬ ਨੇ ਬਹੁਤ ਗਲੀਆਂ ਗੁਲੀਆਂ ਕੋਈ ਨਹੀਂ ਛੱਡੀ,
ਕੰਮ ਕੋਈ ਛੱਡਿਆ ਨਹੀਂ ਜੀ ਉਹਨਾਂ ਨੇ, ਇਕੱਲਾ ਛੱਪੜ ਦਾ
ਵਧੀਆ ਛੱਪੜ ਦਾ ਸਾਡੇ ਜ਼ਰੂਰ ਹੈ ਜੀ। ਸਾਡੇ ਖਾਲੇ ਪੱਕੇ ਸਾਡੇ ਮੋਟਰਾਂ
ਜੀ ਇਹ ਤੇ ਪਿੰਡ ਦੀ ਸਾਰੀ ਵੋਟ
ਸਾਰੀ ਪੈਂਦੀ ਆ ਜੀ।
ਇਕੱਲਾ ਛੱਪੜ ਦਾ ਕੰਮ
ਦਾ ਮਸਲਾ ਹੈ ਜੀ।
ਤੁਹਾਡਾ ਇਲੈਕਸ਼ਨ ਆ ਰਹੇ ਆ
ਹਾਂ, ਆ ਗਈ ਜੀ।
ਹਾਂਜੀ।
ਤੇ 1 ਜੂਨ ਨੂੰ ਵੋਟਾਂ ਪੈਣੀਆਂ, ਕਿਹੜੀ ਪਾਰਟੀ ਆਪਾਂ ਨੂੰ ਚੰਗੀ ਲੱਗਦੀ ਹੈ ਤੇ ਕਿਹੜਾ ਉਮੀਦਵਾਰ ਚੰਗਾ ਲੱਗਦਾ ਤੇ
ਜੀ।
ਕੰਮ ਕਿਹਨੇ ਕੀਤੇ ਆ?
ਕਿਹੜੇ ਨੇ ਕੰਮ ਕੀਤੇ ਆ ਤੇ ਜੇ ਕਿਹਦੇ ਤੇ ਤੁਹਾਨੂੰ ਆਸ ਹੈ ਵੀ ਕੰਮ ਅੱਗੇ ਕਰੂਗਾ?
ਸਾਨੂੰ ਤਾਂ ਜੀ ਸ਼ੁਰੂ ਲਾ ਤੋਂ ਹੀ ਬਾਦਲ ਸਾਹਿਬ ਨੇ ਕੰਮ ਕੀਤੇ ਆ ਜੀ, ਤੇ ਗਾਂਹ ਵੀ ਉਹਨਾਂ ਹੀ ਕਰਨਗੇ। ਇਹਨਾਂ ਸਿਰਫ ਸਾਨੂੰ ਗੱਲਾਂ ਨਾਲ ਹੀ ਕੜਾਹ ਬਣਾ ਕੇ ਦਿੱਤਾ, ਕੋਈ ਵੀ ਸਾਡੇ ਇਲਾਕੇ 'ਚ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਪਿਛਲੇ 2 ਸਾਲ ਪਹਿਲਾਂ ਸੇਮ ਨਾਲਾ ਟੁੱਟਿਆ ਸੀ, 30 ਕਿੱਲੇ ਖੁਦ ਮੇਰਾ ਝੋਨਾ ਖਰਾਬ ਹੋਇਆ ਜੀ, 1 ਰੁਪਿਆ ਮੁਆਵਜ਼ਾ ਨਹੀਂ ਮਿਲਿਆ। ਕਣਕ ਖਰਾਬ ਹੋਈ ਉਹਦਾ ਨਹੀਂ ਮਿਲਿਆ, ਕਿਸੇ ਮਜ਼ਦੂਰ ਨੂੰ ਨਹੀਂ ਮਿਲਿਆ ਜੀ ਕੁਛ ਵੀ।
ਸਾਡੇ ਗੜੇ ਪਏ ਤਾਂ
ਗੜੇਮਾਰੀ ਹੋਈ ਉਹ ਵੀ ਇੱਕ ਪਾਸੇ ਦਾ ਮਿਲ ਗਿਆ ਮੁਆਵਜ਼ਾ, ਅੱਧੇ ਪਿੰਡ ਨੂੰ ਨਹੀਂ ਮਿਲਿਆ ਜੀ।
ਕਿੰਨਾ ਕਿੰਨਾ ਮੁਆਵਜ਼ਾ ਮਿਲ ਗਿਆ?
6800 ਰੁਪਏ
800 ਰੁਪਏ।
ਸਿਰਫ 6800?
ਉਹ ਕੱਲਾ ਦੱਬ ਵਾਲੀ ਪਿੰਡ ਹੀ ਪਿੰਡ ਨੂੰ ਆਇਆ
ਉਹ ਵੀ ਕੁਛ ਪਰਸੈਂਟ ਆਇਆ ਜੀ।
ਸਾਡੀ ਹੱਥ ਦੀ ਕਣਕ ਸੀ, ਸਾਡੀ ਜਮਾਂ ਕਣਕ ਖਤਮ ਸੀ, ਉਹ ਵੀ 5 ਕਿੱਲਿਆਂ ਲੱਗੇ ਮਿਲਿਆ ਜੀ, 5 ਕਿੱਲਿਆਂ ਦਾ।
ਜੀ।
ਕਿਸੇ ਨੂੰ ਕੋਈ ਕੰਮ ਨਹੀਂ ਮਿਲਿਆ ਜੀ, ਕੋਈ ਸਰਕਾਰੀ ਕੰਮ ਨਹੀਂ ਹੋ ਰਿਹਾ ਜੀ।
ਕੋਈ ਮਤਲਬ ਇਸ ਪਿੰਡ ਦਾ ਕੰਮ ਨਹੀਂ ਜਿੰਨਾ ਜਦੋਂ ਹੁਣ ਸਰਕਾਰ ਬਦਲੀ ਹੈ, ਕੋਈ ਕੰਮ
ਹਾਂਜੀ, 2.5 ਸਾਲਾਂ 'ਚ ਕੁਝ ਨਹੀਂ ਹੋਇਆ ਜੀ, ਬਿਲਕੁਲ ਸਿਰਫ ਗੱਲਾਂ ਹੈ ਜੀ ਤੇ ਕਿਕਲੀਆਂ ਸੁਣਾ ਕੇ ਚਲੇ ਜਾਂਦੇ ਜੀ, ਹੋਰ ਕੁਝ ਨਹੀਂ।
ਹੋਰ ਕੁਝ ਨਹੀਂ।
ਪਤਾ ਕੀ ਗੱਲ ਹੈ ਜੀ, ਆ ਜਿਹੜੇ
ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ।
ਸਾਡੇ ਪਿੰਡ ਦੇ।